ਓ ਕਾਕਾ, ਓ ਤੂੰ ਮੰਗੇ ਵਪਾਰੀ ਦਾ ਮੁੰਡਾ ਵਾ?
ਓਏ ਅੰਕਲਾ, ਜੇ ਤੇ ਤੂੰ ਕਰਨਾ ਵਾ ਕੋਈ ਗਾਈਂ ਗੂਈਂ ਦਾ ਸੌਦਾ, ਫਿਰ ਮੈਂ ਉਹਦਾ ਮੁੰਡਾ ਈ ਆਂ। ਜੇ ਤੇਰਾ ਕੋਈ ਉਹਦੇ ਨਾਲ ਪੈਸਿਆਂ ਦਾ ਲੈਣ ਦੇਣ ਆ ਨਾ, ਫਿਰ ਨਹੀਂ ਮੈਂ ਉਹਨੂੰ ਜਾਣਦਾ।
ਓ ਨਹੀਂ, ਓ ਮੈਨੂੰ ਨਾ ਇੱਕ ਸੱਜਰ ਸੂਈ ਗਾਈਂ ਦੀ ਦੱਸ ਪਈ ਸੀ, ਓ ਮੈਂ ਤੇ ਤੁਹਾਡੇ ਕੋਲ ਉਹ ਲੈਣ ਆਇਆ ਵਾਂ।
ਓਏ ਆਹੋ, ਗਾਈਂ ਤੁਹਾਡੇ ਕੋਲ ਸੱਜਰ ਸੂਈ ਆ, ਆ ਜਾ ਵੇਖ ਲਾ।
ਓਏ, ਇਹਨੂੰ ਸੂਈ ਨੂੰ ਕਿੰਨੇ ਕੁ ਦਿਨ ਹੋਏ ਆ?
ਓਏ, ਇਹਨੂੰ ਸੂਈ ਨੂੰ 10 ਕੁ ਦਿਨ ਹੋਏ ਆ, ਥੱਲੇ ਦੁੱਧ ਵੀ ਚੰਗਾ ਵਾ, ਪਰ ਇਹਦਾ ਵੱਛਾ ਮਰ ਗਿਆ ਵਾ।
ਓ ਨਹੀਂ, ਓ ਮੈਂ ਇੰਨੀ ਪੁਰਾਣੀ ਸੂਈ ਗਾਈ ਨਹੀਂ ਲੈਣੀ। ਓ ਮੈਨੂੰ ਕੋਈ ਉਹ ਗਾਈ ਵਿਖਾ, ਓ ਜਿਹੜੀ ਤਾਜ਼ੀ ਸੂਈ ਹੋਵੇ।
ਓ ਚੱਲ ਠੀਕ ਆ, ਮੇਰੇ ਤਾਏ ਦੀ ਗਾਈ ਕੱਲ੍ਹ ਹੀ ਸੂਈ ਆ, ਓ ਤੈਨੂੰ ਉਹ ਲੈ ਦਿੰਨੇ ਆ।
ਓਏ, ਆਹ ਕੱਲ੍ਹ ਸੂਈ ਆ?
ਓਏ ਆਹੋ, ਅਜੇ ਤੇ ਇਹਦੇ ਦੁੱਧ ਦਾ ਹੋਬਲੂ ਬਣਦਾ ਵਾ, ਅਜੇ ਤੇ ਬੌਹਲੀ ਬਣਦੀ ਆ।
ਓ ਨਹੀਂ, ਓ ਯਾਰ, ਇਹ ਵੀ ਪੁਰਾਣੀ ਆ। ਓ ਮੈਨੂੰ ਨਾ ਕੋਈ ਤਾਜ਼ੀ ਤਾਜ਼ੀ ਸੂਈ ਗਾਈ ਵਿਖਾ।
ਓਏ ਅੰਕਲਾ, ਓ ਤੂੰ ਇਹ ਦੱਸ ਵੀ ਤੂੰ ਗਾਈ ਦਾ ਦੁੱਧ ਪੀਣਾ ਵਾ ਕਿ ਜ਼ੇਰ ਖਾਣੀ ਆ?